ਤੇ ਇਹ ਜਿਹੜੀ ਅੰਮ੍ਰਿਤਪਾਲ ਨੂੰ ਵੋਟ ਪਈ ਹੈ ਨਾ ਜੀ, ਇਹ ਇਮੋਸ਼ਨਲ ਵੋਟ ਸੀ, ਜਿਨ੍ਹਾਂ ਨੇ ਉਹ ਹਰ ਇੱਕ ਨੇ ਸੋਚਿਆ ਵੀ ਯਾਰ ਦੂਜਿਆਂ ਨੂੰ ਵੀ ਪਾਉਣ ਦਾ ਕੋਈ ਫਾਇਦਾ ਨਹੀਂ, ਚੱਲ ਜੇ ਬਾਹਰ ਆਉਂਦੇ ਨੇ ਤਾਂ ਜਿਵੇਂ ਮਾਲੀ ਸਾਹਿਬ ਕਹਿੰਦੇ ਹੁੰਦੇ ਨਾ, ਉਹੀ ਹੈ ਵੀ ਚੱਲ ਆ ਜਾਣ ਸਹੀ, ਕੋਈ ਗੱਲ ਨਹੀਂ, ਵੀ ਇੱਕ ਵੋਟ ਨਾਲ ਕੋਈ ਫਰਕ ਨਹੀਂ ਪੈਂਦਾ।
ਪਰ ਮੁਕੱਦਰ, ਜੇ ਉਹਨੂੰ ਅੰਮ੍ਰਿਤਪਾਲ ਨੂੰ ਨਾ ਛੱਡਿਆ 2026-27 ਤੱਕ ਵੀ, ਤੇ ਤੁਹਾਨੂੰ ਲੱਗਦਾ ਨਹੀਂਗਾ ਕਿ ਹੋ ਸਕਦਾ ਉਦੋਂ ਵੀ ਹਮਦਰਦੀ ਹੋਵੇ ਵੀ ਇਹ ਬੰਦਾ ਐਮਪੀ ਬਣਨ ਦੇ ਬਾਵਜੂਦ ਇਹਨੂੰ ਅੰਦਰ ਰੱਖਿਆ ਵਾ, ਅੰਦਰ ਡੱਕਿਆ ਵਾ ਤੇ ਬੇਇਨਸਾਫੀ ਆ?
ਹਾਂਜੀ, ਨਹੀਂ ਨਹੀਂ ਸੰਧੂ ਸਾਹਿਬ, ਤੁਹਾਡੇ ਸਾਹਮਣੇ ਹੈ, ਤੁਸੀਂ ਵੀ ਇੱਥੇ ਹੋ, ਅਸੀਂ ਵੀ ਇੱਥੇ ਹਾਂ। ਅੰਮ੍ਰਿਤਪਾਲ ਇੱਥੇ ਹੋਊਗਾ ਜੀ 27 ਦੀਆਂ ਵੋਟਾਂ ਤੋਂ ਪਹਿਲਾਂ।
ਅੱਛਾ, ਬਾਹਰ ਛੱਡ ਦੇਣਗੇ ਉਹਨੂੰ।
ਆ ਕਿਵੇਂ? ਹਾਂਜੀ, ਆ ਕਿਵੇਂ ਸੀ ਉਹ ਕਸ਼ਮੀਰ ਵਾਲਾ, ਮੈਨੂੰ ਨਾਂ ਭੁੱਲ ਗਿਆ ਉਹਦਾ।
ਇੱਕ ਮਿੰਟ ਹੋਲਡ ਕਰਿਓ ਮੁਕੱਦਰ, ਹੋਲਡ ਕਰਿਓ। ਹੈਰੀ ਧਾਲੀਵਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਕਾਈਂਡਲੀ ਹੋਲਡ ਕਰ ਲਓ, ਮੈਂ ਮੁਕੱਦਰ ਸਿੰਘ ਸੰਗਰੂਰ ਤੋਂ ਜੁੜੇ ਹੋਏ ਨੇ, ਉਹਨਾਂ ਤੋਂ ਬਾਅਦ ਤੁਹਾਡੀ ਕਾਲ ਲੈਣਾ।
ਠੀਕ ਹੈ, ਠੀਕ।
ਜੀ ਮੁਕੱਦਰ ਜੀ।
ਆ ਜਿਹੜਾ ਕਸ਼ਮੀਰ ਵਾਲਾ ਸੀ ਮੁੰਡਾ, ਮੈਨੂੰ ਉਹ ਨਾਂ ਭੁੱਲ ਗਿਆ ਉਹਦਾ, ਉਹਦੀ ਜ਼ਮਾਨਤ ਹੀ ਨਹੀਂ ਸੀ ਹੁੰਦੀ ਵੋਟਾਂ ਤੋਂ ਐਨ ਪਹਿਲਾਂ, ਉਹ ਕਿਵੇਂ ਬਾਅਦ 'ਚ ਜ਼ਮਾਨਤ ਮਿਲ ਗਈ ਜੀ ਉਹਨੂੰ?
ਜੀ।
ਤੇ ਇਹ ਜਿਹੜੀ ਮੈਂ ਕਹਿਣਾ ਨਾ ਜੀ, ਹਰਿਆਣੇ ਦੀ ਤਰਜ਼ ਤੇ ਇਹ ਆ ਕਿਸਾਨ ਮੋਰਚਾ ਜਿਹੜਾ ਆਪਾਂ ਕਹਿੰਦੇ ਆ ਨਾ ਜੀ, ਇਹਦਾ ਵੱਡਾ ਹੱਥ, ਚਲੋ ਠੀਕ ਹੈ ਮਸ਼ੀਨਾਂ ਦਾ ਵੀ ਆਪਾਂ ਕਹਿ ਦਿੰਦੇ ਆ ਸਾਰਾ ਕੁਝ ਹੈ, ਪਰ ਇਹਦਾ ਵੱਡਾ ਹੱਥ ਹੈ ਜੀ ਬੀਜੇਪੀ ਦੀ ਸਰਕਾਰ ਬਣਾਉਣ ਦੇ ਵਿੱਚ ਉੱਥੇ।
ਹੂੰ ਹੂੰ
ਉਹ ਚਾਹੇ ਜਾਣੇ ਸੀ ਚਾਹੇ ਅਣਜਾਣੇ ਸੀ, ਇਹ ਜਿਵੇਂ ਵੀ ਬੈਠੇ ਨੇ ਉੱਥੇ।
ਓਕੇ। ਹੂੰ
ਉਧਰੋਂ ਖੱਟੜ ਨੇ ਬਿਆਨ ਦੇ ਦਿੱਤਾ ਵੀ ਜੇ ਸਾਡੀ ਸਰਕਾਰ ਆ ਗਈ ਅਸੀਂ ਇਹ ਖੋਲ ਦਿਆਂਗੇ।
ਓਕੇ।
ਇਹ ਦੂਜੀਆਂ ਸਾਰੀ ਵੋਟ ਇਹਨਾਂ ਦੇ ਅਗੇਂਸਟ ਗਈ ਹੈ ਜੀ। ਇੱਥੇ ਵੀ ਇਹੀ ਕੁਛ ਹੀ ਹੋਣਾ ਹੈ। ਹਿੰਦੂ ਵੋਟ ਵੀ ਇਹ ਜਦੋਂ ਇਹਨਾਂ ਦੇ ਬਿਆਨ ਆਉਣਗੇ ਇੱਥੇ, ਉਹ ਵੀ ਬੀਜੇਪੀ ਵੱਲ ਉਹ ਹੋਰ ਕੰਸੋਲੀਡੇਟ ਹੋਊਗੀ ਜੀ।
ਹੂੰ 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 ਹੂੰ
ਤੇ ਬਾਕੀ ਜਿਹੜੀ ਗੱਲ ਹੈ, ਜਿਹੜੀ ਸਿੱਖ ਧਿਰਾਂ ਹੋਰ ਵੀ ਇਹਨਾਂ ਨੇ ਉੱਥੇ ਤੁਸੀਂ ਦੇਖੋ ਆ ਜਿਹੜਾ ਚੰਦਰ ਸ਼ੇਖਰ ਰਾਵਣ ਹੈ, ਹੋਰ ਹੈ, ਉਹ ਕਿਵੇਂ ਆ ਕੇ ਯੂਪੀ ਤੋਂ ਹਰਿਆਣੇ ਦੇ ਵਿੱਚ ਉਹ ਲੜੇ ਜੀ। ਹੋਰ ਵੀ ਕਿੰਨੀਆਂ ਧਿਰਾਂ ਨੂੰ ਇਹ ਸਪੋਰਟ ਵੀ ਕਰਦੇ ਨੇ ਜੀ ਉਹਨਾਂ ਨੂੰ ਵੀ ਤੁਸੀਂ ਲੜੋ। ਤੇ ਉਹ ਜਿਹੜੀ ਚੀਜ਼ ਹੈ ਨਾ ਜੀ, ਬਾਕੀ ਰਹਿੰਦੀ ਖੂੰਹਦੀ ਗੱਲ ਅਕਾਲੀ ਦਲ ਜਿਹੜੀ ਆਪਾਂ ਸੋਚਦੇ ਹੈਗੇ ਆ, ਜਿਹੜੀ ਇਹ ਧਿਰ ਹੈਗੀ ਆ ਮੇਨ ਅਕਾਲੀ ਦਲ ਬਾਦਲਾਂ ਵਾਲੀ, ਇਹ ਵੀ ਕੋਈ ਇਹ ਨਹੀਂ ਹੈਗੀ ਵੀ ਜੇ ਆਪਾਂ ਇਹਨਾਂ ਤੋਂ ਉਹ ਸਿਆਸਤ ਦੀ ਉਮੀਦ ਕਰੀਏ ਵੀ ਹਾਂ ਵੀ ਇਹ ਜਿਹੜੀ ਲਾਈਨ ਤੋਂ ਇਹ ਭਟਕੇ ਹੋਏ ਸਨ ਉਹਦੇ ਤੇ ਆ ਜਾਣਗੇ।
ਹੂੰ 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 ਹੂੰ
ਇਹਨਾਂ ਨੇ ਹੁਣ ਵੀ ਆ ਜਿਹੜੀ ਇਹਨਾਂ ਵੱਲੋਂ ਕਮੇਟੀ ਬਣੀ ਸੀ ਨਾ ਵਨ ਨੇਸ਼ਨ ਵਨ ਇਲੈਕਸ਼ਨ ਦੀ, ਉਹਦੀ ਸਪੋਰਟ ਦੇ ਵਿੱਚ ਇਹਨਾਂ ਨੇ ਉਹਨਾਂ ਨੂੰ ਉਹੀ ਗੱਲ ਹੈ ਪੱਤਰ ਦਿੱਤਾ ਹੋਇਆ ਹੈ।
ਹੂੰ ਸ਼ੋਰ।
ਤੇ ਇਹ ਅਕਾਲੀ ਦਲ ਦਾ ਇਹ ਕਿੱਥੇ ਸੀ ਵੀ ਇਹਨਾਂ ਦਾ ਇਹ ਫੈਡਰਲ ਢਾਂਚੇ ਨੂੰ ਸਪੋਰਟ ਕਰਦੀ ਹੈ ਜੀ ਵਨ ਨੇਸ਼ਨ ਵਨ ਇਲੈਕਸ਼ਨ ਜੀ। ਰਾਧਾ ਸੁਆਮੀ ਦਾ ਆਪਣਾ RSS ਵਾਲਿਆਂ ਨੂੰ ਮਿਲਣਾ ਜਿਹੜਾ ਉਹਨਾਂ ਦੇ ਮੁਖੀ ਨੇ, ਤੇ ਉਹਨਾਂ ਦਾ ਜਿਹੜੇ ਆਪਣੇ ਨੇ ਸੁਖਬੀਰ ਬਾਦਲ ਸਾਹਿਬ ਨਾਲ ਪਹਿਲਾਂ ਮੁਲਾਕਾਤ ਕਰਨੀ ਤੇ ਉਸ ਤੋਂ ਬਾਅਦ ਜਥੇਦਾਰ ਸਾਹਿਬ ਨਾਲ ਗੱਲ ਕਰਨੀ, ਇਹ ਆਪਾਂ ਨੂੰ ਕੀ ਕੀ ਦੱਸ ਰਿਹਾ ਜੀ ਇਹ ਸਾਰਾ ਕੁਝ ਜੀ।
ਸੋ ਇਹਦਾ ਮਤਲਬ ਇਹ ਕਾਫੀ ਗੁੰਝਲਦਾਰ ਹੋਇਆ ਮਸਲਾ। Thank you.